Mohali में हुआ बड़ा हादसा। इंडस्ट्रियल एरिया फेस नौ में एक फैक्ट्री में अचानक भीषण ब्लास्ट हो गया, जिसमें दो लोगों की मौके पर ही मौत हो गई। ब्लास्ट की चपेट में आए कुछ लोग घायल भी बताए जा रहे हैं, जिन्हें रेस्क्यू कर इलाज के लिए फेज छः अस्पताल भर्ती कराया गया है। इस ब्लास्ट के बाद इलाके में अफरा तफरी मच गई। मौके पर स्थानीय पुलिस प्रशासन भी पहुंच गया, जिस संबंधित जानकारी देते हुए D S P city to Harsimran Singh Bal.
Oxygen factory ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅ, ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ ਹੈ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਆ?
ਅ, ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ
ਕਿੰਨੇ ਕੁ ਜਣੇ
ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਅ, ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਜਿਹੜੇ ਅਹ, ਇਹਨਾਂ ਕੋਲ ਐਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅ, ਅਸੀਂ ਇਹਦੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।
ਜੀ ਮੈਮ, ਅੱਜ ਦਾ ਇਨਸੀਡੈਂਟ ਕੀ ਹੈ ਜੀ, ਕਿੰਨੀ ਕੈਜੂਅਲਟੀ?
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਦੀ ਭਰ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ three to four injuries, injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ਮੈਮ?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਖਤਰਨਾਕ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ ਮੈਮ।